ਮਾਤਾ ਹੈ ਨਾ ਜਿਹੜੀ, ਇਹਦੇ ਮਨ 'ਚ ਬੜੀ ਭਾਵਨਾ ਸੀ ਮੈਂ ਗੁਰੂ ਦੇ ਦੀਦਾਰੇ ਕਰਨੇ ਆ, ਕਿੰਨੀ ਦੇਰ ਹੋ ਗਈ ਇਹ ਧਰਤੀ ਤੇ ਚਰਨ ਪਾਇਆ। ਇਤਿਹਾਸ ਕਹਿੰਦਾ ਬੁਲਾਕੀ ਦਾਸ ਦੀ ਮਾਂ ਨੇ ਕਿਹਾ, ਸੱਚੇ ਪਾਤਸ਼ਾਹ ਮੈਂ ਚਾਹੁੰਦੀ ਸਦਾ ਤੇਰੇ ਦਰਸ਼ਨ ਕਰਦੀ ਰਹਾਂ। ਸੱਚੇ ਪਾਤਸ਼ਾਹ ਨੇ ਕਿਹਾ ਦਰਸ਼ਨ ਮਿਲਾਪ ਦਾ ਤੇ ਸ਼ਬਦ ਦਾ ਗਹਿਰਾ ਸੰਬੰਧ ਹੈ। ਕਹਿਣ ਲੱਗੀ ਸਤਿਗੁਰੂ ਤੁਹਾਡੇ ਬਚਨ ਸੱਤ ਨੇ, ਸੁਣਿਓ ਧਿਆਨ ਨਾਲ, ਪਰ ਮੈਂ ਚਾਹੁੰਦੀ ਹਾਂ ਮੈਂ ਤੁਹਾਨੂੰ ਤਸਵੀਰ 'ਚੋਂ ਵੇਖਾਂ। ਤੇ ਸੱਚੇ ਪਾਤਸ਼ਾਹ ਨੇ ਕਿਹਾ ਮਿਲਾਪ ਦਾ ਤੇ ਇਸ ਤਸਵੀਰ ਦਾ ਸੰਬੰਧ ਨਹੀਂ, ਸੰਬੰਧ ਹੈ ਸ਼ਬਦ ਦਾ ਤੇ ਸੁਰਤ ਦਾ। ਪਰ ਫਿਰ ਵੀ ਜਦੋਂ ਇਹ ਸ਼ਬਦ ਕਹੇ, ਇਹਨੇ ਪਿਆਰ ਵਿੱਚ ਕਿਹਾ ਮੇਰੇ ਅੰਦਰ ਦੀ ਭੁੱਖ ਹੈ, ਮੈਂ ਉੱਠਾਂ ਤੇ ਰੋਜ਼ ਤੁਹਾਡੇ ਚਿਹਰੇ ਨੂੰ ਵੀ ਵੇਖਾਂ, ਭਾਵ ਸੀ ਮੈਂ ਤੁਹਾਡੀ ਤਸਵੀਰ ਬਣਾਵਾਂ। ਇਹ ਉਹਨਾਂ ਸੱਜਣਾਂ ਲਈ ਬੇਨਤੀ ਹੈ, ਅਥੈਂਟਿਕ ਪ੍ਰੂਫ ਨੇ ਇਤਿਹਾਸ ਵਿੱਚ, ਜਿਹੜੇ ਕਹਿੰਦੇ ਦਸਵੇਂ ਪਾਤਸ਼ਾਹ ਤੱਕ ਤਸਵੀਰ ਬਣੀ ਕੋਈ ਨਹੀਂ। ਮੈਂ ਬੇਨਤੀ ਕਰਨੀ, ਖੁਲਾਸਾ ਸੁਣਿਓ ਪਿਆਰ ਨਾਲ। ਪਹਿਲਾਂ ਜਦੋਂ ਇਹਨੇ ਸ਼ਬਦ ਕਹੇ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਚੰਗਾ ਮਾਂ, ਸਤਿਕਾਰ ਕਰਦਿਆਂ ਚੰਗਾ ਮਾਂ ਬਣਾ ਲਓ। ਇੱਥੋਂ ਦਾ ਜਿਹੜਾ ਨਿਜ਼ਾਮ, ਜਿਹੜਾ ਰਾਜਾ ਸੀ ਨਾ, ਇਸ ਢਾਕੇ ਦਾ ਨਿਜ਼ਾਮ ਸੀ, ਮੁਖੀਆ ਸੀ, ਉਹਦਾ ਨਾਮ ਸੀ ਸ਼ਾਇਸਤਾ ਖਾਨ। ਸ਼ਾਇਸਤਾ ਖਾਨ ਗੁ ਬੁਲਾਕੀ ਦਾਸ ਦੇ ਪ੍ਰਚਾਰ ਕਰਕੇ ਗੁਰੂ ਦਾ ਸ਼ਰਧਾਲੂ ਹੋਇਆ ਹੈ, ਉਹ ਮੁਸਲਮਾਨ, ਪਰ ਸਿੱਖ ਪ੍ਰਚਾਰਕ ਬੁਲਾਕੀ ਦਾਸ ਦੇ ਕਰਕੇ ਸ਼ਾਇਸਤਾ ਖਾਨ ਤੱਕ ਗੱਲ ਪਹੁੰਚਾਈ ਬੁਲਾਕੀ ਦਾਸ ਨੇ। ਹੁਣ ਉਹਨਾਂ ਟਾਈਮਾਂ 'ਚ ਕਿਹੜਾ ਕੈਮਰੇ ਹੁੰਦੇ ਸਨ। ਉਹ ਬੁਲਾਕੀ ਦਾਸ ਨੇ ਕਿਹਾ ਮਾਂ ਚਾਹੁੰਦੀ ਹੈ ਤੇ ਗੁਰੂ ਸਾਹਿਬ ਦੀ ਇੱਕ ਤਸਵੀਰ ਬਣਾਉਣੀ ਹੈ। ਸ਼ਾਇਸਤਾ ਖਾਨ ਦੇ ਕੋਲ ਸੀ ਸਰਕਾਰੀ ਚਿੱਤਰਕਾਰ। ਇਹ ਚੀਜ਼ਾਂ ਸਰਕਾਰ ਵਿੱਚ ਪਹਿਲਾਂ ਹੀ ਰਹੀਆਂ, ਸੀ I D ਹੋ ਗਈ, ਡਾਕਟਰ ਹੋ ਗਏ ਵੈਦ ਦੇ ਰੂਪ ਵਿੱਚ, ਜਿਵੇਂ ਅੱਜ ਤਸਵੀਰਾਂ ਖਿੱਚਣ ਵਾਲੇ ਹੁੰਦੇ ਨੇ ਮੁਖੀਆਂ ਦੇ ਨਾਲ, ਉਦੋਂ ਬਣਾਉਣ ਵਾਲੇ ਹੁੰਦੇ ਸਨ। ਉਹਨੇ ਮੁਸੱਵਰ ਰੱਖਿਆ ਹੋਇਆ ਸੀ ਚਿੱਤਰਕਾਰ, ਉਹਨੇ ਆਪਣੇ ਮੁਸੱਵਰ ਨੂੰ ਸਰਕਾਰੀ ਨੂੰ ਭੇਜਤਾ, ਕਹਿੰਦਾ ਬੁਲਾਕੀ ਦਾਸ ਦੇ ਘਰ ਜਾਇਆ ਕਰ ਤੇ ਤਸਵੀਰ ਬਣਾ ਦੇ ਗੁਰੂ ਸਾਹਿਬ ਦੀ। ਗੁਰੂ ਸਾਹਿਬ ਉਹਦੇ ਘਰ ਰੁਕੇ ਸਨ। ਇਤਿਹਾਸ ਗਵਾਹ ਸੁਣਿਓ, ਇਹ ਇਹਨੇ ਲਾਈਨਾਂ ਲਾ ਲਈਆਂ, ਲਾਈਨਾਂ ਲਾ ਕੇ ਬਾਹਾਂ ਬਣਾ ਲਈਆਂ, ਸਰੀਰ ਪੂਰਾ ਬਣ ਗਿਆ। ਇਤਿਹਾਸ ਕਹਿੰਦਾ ਤਸਵੀਰ ਬਣਨ ਤੋਂ ਬਾਅਦ, ਸਰੀਰ ਬਣਨ ਤੋਂ ਬਾਅਦ ਰੋਜ਼ ਆਉਂਦਾ ਤੇ ਮੁੜ ਜਾਂਦਾ, ਕਲਮ ਨਹੀਂ ਚੱਲਦੀ। ਸਤਿਗੁਰੂ ਨੇ ਕਿਹਾ ਸੀ ਚਾਲੇ ਪਾਉਣੇ, ਤੂੰ ਆਪਣਾ ਕੰਮ ਨਿਬੇੜ। ਇਹਨੇ ਕਿਹਾ, ਕਹਿਣ ਲੱਗਾ ਜਵਾਬ ਦੇਤਾ, ਕਹਿੰਦਾ ਜਦੋਂ ਮੈਂ ਕਲਮ ਚੁੱਕ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੁੱਖ ਨੂੰ ਵੇਖਦਾ, ਇਹ ਤਸਵੀਰ ਮੈਥੋਂ ਬਣਦੀ ਤਾਂ ਨਹੀਂ, ਕਿਉਂਕਿ ਮੈਂ ਮੁੱਖ ਵੱਲ ਪੂਰਾ ਵੇਖ ਨਹੀਂ ਪਾਉਂਦਾ। ਕਿਹੜਾ ਬੰਦਾ ਜਿਹੜਾ ਸੂਰਜ ਨੂੰ ਪੂਰਾ ਵੇਖ ਲੈ, ਆਪਾਂ ਕਿੰਨੇ ਲੱਖ ਕਿਲੋਮੀਟਰਾਂ ਤੋਂ ਵੇਹਨੇ ਆ, ਤੇ ਜਦੋਂ ਐਨ ਸਿਖਰ ਤੇ ਹੋਵੇ ਤੇ ਅੱਖਾਂ ਚੁੰਧਿਆ ਦਿੰਦਾ। ਜਦੋਂ ਗੁਰੂ ਸਾਹਿਬ ਨੇ ਇਹ ਸ਼ਬਦ ਸੁਣੇ, ਸਾਹਿਬ ਕਹਿੰਦੇ ਲਿਆ ਆਪਣੀ ਕਲਮ ਤੇ ਬੁਰਸ਼। ਉਹਦਾ ਬੁਰਸ਼ ਲਿਆ, ਉਹ ਤੋਂ ਸ਼ਾਹੀ ਲਈ। ਇਤਿਹਾਸ ਇੱਕ ਇੱਕ ਗਵਾਹ ਇਤਿਹਾਸਕਾਰ ਦੀ ਗਵਾਹੀ ਹੈ। ਆਪ ਆਪਣੇ ਹੱਥਾਂ ਨਾਲ ਸੈਲਫ ਪੋਰਟਰੇਟ ਕਹਿ ਲਓ, ਆਪਣੀ ਤਸਵੀਰ ਕਹਿ ਲਓ, ਆਪਣਾ ਮੁੱਖ ਕਹਿ ਲਓ, ਬਾਕੀ ਤਸਵੀਰ ਗਲ ਤੱਕ ਸ਼ਾਇਸਤਾ ਖਾਨ ਦੇ ਮੁਸੱਵਰ ਚਿੱਤਰਕਾਰ ਨੇ ਬਣਾਈ ਹੈ, ਮੁੱਖ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਬਣਾਇਆ। ਇਹ ਤਸਵੀਰ ਫਿਰ ਸਮਾਂ ਪਿਆ ਕਲਕੱਤੇ ਦਾ ਵਿਕਟੋਰੀਆ ਮਿਊਜ਼ੀਅਮ ਉਹਦੇ ਵਿੱਚ ਪਈ। ਔਰ ਯਾਦ ਰੱਖੋ ਅੱਜ ਤੱਕ ਬਾਕੀ ਸਰੀਰ ਦੇ ਜਿਹੜੇ ਹਿੱਸੇ ਨੇ ਨਾ ਤਸਵੀਰ ਦੇ, ਉਹ ਸਿੱਥੇ ਪੈ ਗਏ ਐ। ਤੁਸੀਂ ਵੇਖ ਸਕਦੇ ਹੋ ਮੁੱਖ ਅਜੇ ਵੀ ਦਿਸਦਾ, ਕਿਉਂਕਿ ਮੁੱਖ ਉਹਦੇ ਆਪਣੇ ਹੱਥਾਂ ਨਾਲ ਬਣਿਆ। ਹਾਂ, ਇਹ ਗੱਲ ਵੱਖਰੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ ਵੀ ਬਹੁਤ ਬੰਦਿਆਂ ਨੇ ਆਉਣ ਵਾਲੇ ਟਾਈਮ 'ਚ ਲਿਖਣਾ, ਕਿਉਂਕਿ ਇੱਕ ਨੇ ਸ਼ੁਰੂਆਤ ਕਰਤੀ, ਜਦੋਂ ਹੋਰ ਗੱਲ ਨਹੀਂ ਨਾ ਮਿਲਦੀ, ਕਹਿੰਦੇ ਜੀ ਇਹ ਤਸਵੀਰ ਬਦਲ ਗਈ, ਉਹ ਨਹੀਂ ਰਹੀ। ਮੰਨਦੇ ਨੇ ਤਸਵੀਰ ਹੈ, ਪਰ ਕਹਿੰਦੇ ਬਦਲ ਗਈ। ਕੀ ਪ੍ਰੂਫ ਹੈ ਜੀ ਬਦਲੀ ਦਾ? ਕਹਿੰਦੇ ਪ੍ਰੂਫ ਤੇ ਕੋਈ ਨਹੀਂ। ਅਸਲ ਵਿੱਚ ਇਸ ਗੱਲ ਦੇ ਅਥੈਂਟਿਕ ਪ੍ਰੂਫ ਨੇ ਤਸਵੀਰ ਹੈ, ਬਦਲਣ ਵਾਲਾ ਇੱਕੋ ਹੀ ਬੰਦਾ ਕਹਿੰਦਾ ਬਦਲ ਗਈ। ਕਾਰਨ ਕੀ? ਹੁਣ ਦੋਵੇਂ ਪੱਖ ਲਿਓ। ਗੁਰਮਤਿ ਸ਼ਬਦ ਦੀ ਪੁਜਾਰੀ ਹੈ, ਸਿੱਖ ਸ਼ਬਦ ਦਾ ਪੁਜਾਰੀ ਹੈ, ਪਰ ਤਸਵੀਰ ਦਾ ਵਿਰੋਧੀ ਨਹੀਂ ਹੈ। ਇਹ ਤੋਂ ਇੱਕ ਬੇਨਤੀ ਲੈਣੀ, ਅਸੀਂ ਗੁਰੂ ਦੀ ਤਸਵੀਰ ਨੂੰ ਧੂਪ ਕਰੀਏ, ਪੂਜਾ ਕਰੀਏ, ਇਹ ਗੁਰਮਤਿ ਨਹੀਂ। ਪਰ ਇਹ ਵੀ ਗੁਰਮਤਿ ਨਹੀਂ ਹੈ ਜੇ ਹਰਮੰਦਰ ਸਾਹਿਬ ਅੰਦਰ ਰੋਜ਼ ਸ਼ਬਦ ਦਾ ਕੀਰਤਨ ਹੁੰਦਾ ਨਾ, ਤੇ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅਜਾਇਬ ਘਰ ਵੀ ਬਣਿਆ ਹੋਇਆ, ਉੱਥੇ ਵੀ ਕਦੇ ਸੋਚਿਓ ਕਿਉਂ? ਜੇ ਤੁਸੀਂ ਕਦੇ ਇਹਨੂੰ ਮਨੋਵਿਗਿਆਨਕ ਚਿੱਤਰਕਾਰੀ ਨਾਲ ਜੋੜ ਕੇ ਵੇਖੋਗੇ ਨਾ, ਚਿੱਤਰ ਅਸਲ ਵਿੱਚ ਸ਼ਬਦ ਦੇਣ ਵਾਲੇ ਨਾਲ ਜੋੜਦਾ। ਵੇਖੋ ਤੁਸੀਂ ਜੇ ਫਿਰ ਬੇਨਤੀ ਸੁਣਿਓ, ਪੱਖ ਪੂਜਾ ਦਾ ਨਹੀਂ, ਪੱਖ ਵੇਖਣ ਦਾ ਹੈ। ਚਲੋ ਸੌਖਾ ਕਰਦੇ ਹਾਂ, ਗੱਲ ਸਮਝ ਆ ਜਾਏ ਹਰੇਕ ਦੇ। ਆਪਣੇ ਘਰਾਂ 'ਚ ਮੈਂ ਉਸ ਦਿਨ ਮਹਿਸੂਸ ਕੀਤਾ, ਤੁਸੀਂ ਜਾਣਦੇ ਹੋ ਆਪਣੇ ਪਰਿਵਾਰਕ ਸੰਬੰਧ ਨੇ, ਭਾਵੇਂ ਸਾਡੇ ਘਰ ਚੋਂ ਸਾਡੀ ਦਾਦੀ ਮਾਂ ਵੀ ਗਈ, ਬਜ਼ੁਰਗ ਵੱਡੇ ਵੀ ਗਏ, ਪਰ ਕਈ ਵਾਰੀ ਆਪਾਂ ਵੇਖਦੇ ਜਿਹਦਾ ਆਪਾਂ ਨੇੜਤਾ ਮੰਨੀ ਹੋਵੇ। ਤੁਸੀਂ ਆਪਣੇ ਘਰਾਂ 'ਚ ਝਾਤੀ ਮਾਰੋ, ਘਰਾਂ 'ਚੋਂ ਬੇਬੇ ਗਈ, ਬਾਪੂ ਜਾਂਦਾ ਹੈ, ਉਸ ਬਾਪੂ ਦੀ ਤਸਵੀਰ, ਉਸ ਮਾਂ ਦੀ ਤਸਵੀਰ ਅਸੀਂ ਘਰ 'ਚ ਲਾ ਕੇ ਬੈਠੇ ਹਾਂ ਕਿ ਮਾਂ ਦੀ ਸਿੱਖਿਆ ਸਾਨੂੰ ਯਾਦ ਨਹੀਂ। ਮਾਂ ਨੇ ਕਿਹਾ ਨਸ਼ੇ ਨਾ ਕਰੀ, ਅਸੀਂ ਨਸ਼ੇ ਨਹੀਂ ਕੀਤੇ ਆਪਾਂ। ਬਾਪੂ ਨੇ ਕਿਹਾ ਹੱਕ ਦੀ ਕਮਾਈ ਕਰੀ, ਆਪਾਂ ਹੱਕ ਦੀ ਕਮਾਈ ਕਰਨੇ ਆ, ਤੇ ਕੀ ਫਿਰ ਆਪਾਂ ਬਾਪੂ ਤੇ ਬੇਬੇ ਦੀਆਂ ਤਸਵੀਰਾਂ ਸੁੱਟ ਦਿੱਤੀਆਂ? ਜਦੋਂ ਗੁਰੂ ਦੀ ਤਸਵੀਰ ਦੀ ਗੱਲ ਆਉਂਦੀ, ਬੰਦਾ ਕਹਿੰਦਾ ਜੀ ਮੈਂ ਲਾਹ ਕੇ ਸੁੱਟਤੀਆਂ ਸਾਰੀਆਂ, ਕਿਉਂ? ਮੈਂ ਤਸਵੀਰ ਦਾ ਪੁਜਾਰੀ ਨਹੀਂ। ਜੇ ਹੌਸਲਾ ਰੱਖਦਾ ਫਿਰ ਆਪਣੀ ਬੇਬੇ ਤੇ ਬਾਪੂ ਦੀਆਂ ਵੀ ਸੁੱਟ, ਉਹ ਵੀ ਤੇ ਨਕਲੀ ਨੇ ਨਾ, ਉਹਨਾਂ ਵਿੱਚ ਵੀ ਕੁਝ ਨਹੀਂ ਮਿਲਦਾ। ਜੇ ਗੁਰੂ ਦੀ ਤਸਵੀਰ ਨਹੀਂ ਬੋਲਦੀ, ਬੋਲਦੀ ਤੇਰੀ ਬੇਬੇ ਦੀ ਤਸਵੀਰ ਵੀ ਨਹੀਂ। ਕਿਹੜਾ ਦੁਨੀਆ ਦਾ ਮਰਦ ਆ ਜਿਹੜਾ ਆਪਣੀ ਬਾਪੂ ਦੀ ਤਸਵੀਰ ਤੇ ਪੈਰ ਰੱਖ ਦੇਵੇ, ਭਾਵੇਂ ਤਸਵੀਰ ਨਾਲ ਨਾ ਹੀ ਜੁੜਿਆ ਹੋਵੇ, ਪਰ ਤਸਵੀਰ ਇੱਕ ਵਾਰੀ ਡਾਇਰੈਕਸ਼ਨ ਦਿੰਦੀ ਹੈ। ਜਿਹਨੂੰ ਤੂੰ ਵੇਖ ਰਿਹਾ ਉਹਨੇ ਜਪਜੀ ਸਾਹਿਬ ਉਚਾਰੀ ਹੋਈ, ਜਿਹਨੂੰ ਤੂੰ ਵਿਕਟੋਰੀਆ ਮਿਊਜ਼ੀਅਮ ਕਲਕੱਤੇ ਵਿੱਚ ਵੇਖ ਰਿਹਾ ਉਹਨੇ ਸ਼ਹਾਦਤ ਦਿੱਤੀ ਹੈ। ਗੱਲ ਇਹ ਹੈ ਵੀ ਤਸਵੀਰ ਇਸ਼ਾਰਾ ਕਰੇ ਤਾਂ ਬੜੀ ਚੰਗੀ ਗੱਲ ਹੈ, ਪਰ ਤੂੰ ਇਸ਼ਾਰੇ ਵੱਲ ਜਾਈ, ਉਹ ਤਸਵੀਰ ਤੈਨੂੰ ਸਮਝਾਏਗੀ। ਇਸ ਲਈ ਇਹਦਾ ਪ੍ਰੂਫ ਸਭ ਤੋਂ ਵੱਡਾ ਗੁਰੂ ਤੇਗ ਬਹਾਦਰ ਸਾਹਿਬ, ਬੁਲਾਕੀ ਦਾਸ ਦੀ ਮਾਂ, ਢਾਕੇ ਅੰਦਰ ਸ਼ਾਇਸਤਾ ਖਾਨ ਦਾ ਚਿੱਤਰਕਾਰ, ਉਹਨੇ ਤਸਵੀਰ ਬਣਾਈ ਤੇ ਪਈ ਹੈ। ਹਾਂ, ਮੈਂ ਬੇਨਤੀ ਤੁਹਾਨੂੰ ਕਰਤੀ ਵੀ ਕੱਲ੍ਹ ਨੂੰ ਫਿਰ ਨਹੀਂ ਮੰਨਣ ਵਾਲੇ ਤਾਂ ਮੈਂ ਤੁਹਾਨੂੰ ਨਾਮ ਲੈ ਦਿੰਦਾ।
ਜਿਹੜੀਆਂ ਪ੍ਰਾਚੀਨ ਬੀੜਾਂ ਕਿਤਾਬ ਹੈ ਜੀ ਬੀ ਸਿੰਘ ਦੀ ਲਿਖੀ ਹੋਈ ਹੈ, ਉਹ ਤਾਂ ਫਿਰ ਇਹ ਵੀ ਨਹੀਂ ਮੰਨਦਾ ਵੀ ਗੁਰੂ ਗ੍ਰੰਥ ਸਾਹਿਬ ਵੀ ਇਹ ਨਹੀਂ ਜਿਹੜੇ ਭਾਈ ਗੁਰਦਾਸ ਸਾਹਿਬ ਨੇ ਲਿਖੇ ਹੈ, ਉਹਦਾ ਉਤਾਰਾ ਹੀ ਨਹੀਂ ਹੋਇਆ। ਹਾਲਾਂਕਿ ਉਹ ਸਰੂਪ ਅਜੇ ਤੱਕ, ਵਾਰ-ਵਾਰ ਤੁਹਾਨੂੰ ਬੇਨਤੀ ਕਰਕੇ ਜਾਣਾ, ਤੁਹਾਡੇ ਮਨ 'ਚ ਨਹੀਂ ਚਾਅ ਪੈਦਾ ਹੁੰਦਾ, ਇਹ ਗੁਰੂ ਜਾਣੇ ਜਾਂ ਤੁਸੀਂ ਜਾਣੋ। ਵਿਸਾਖੀ ਵਾਲੇ ਦਿਨ ਟਾਈਮ ਕੱਢੋ, ਕਰਤਾਰਪੁਰ ਜਲੰਧਰ ਦੇ ਕੋਲ ਹੈ, ਜਾਓ, ਟਿੱਕੇ ਕਿਆਂ ਕੋਲ ਸਰੂਪ ਹੈ, ਭਾਈ ਗੁਰਦਾਸ ਸਾਹਿਬ ਦਾ ਲਿਖਿਆ ਹੋਇਆ, ਬਕਾਇਦਾ ਪਿੱਛੇ ਸ਼ਬਦ ਲਿਖੇ ਹੋਏ ਨੇ ਕਿ ਸੰਮਤ ਸੋਲਾਂ ਸੌ ਇੰਨਾ, ਭਾਵ ਸੋਲਾਂ ਸੌ ਚਾਰ ਸਤਵੰਜਾ ਜੋੜ ਲਓ ਸੰਮਤ, ਬਿਕਰਮੀ ਸੋਲਾਂ ਸੌ ਇਕਾਹਠ, ਭਾਦਰੋਂ ਵਦੀ ਇੱਕ, ਪੋਥੀ ਲਿਖ ਪਹੁੰਚੇ, ਪਿੱਛੇ ਭਾਈ ਗੁਰਦਾਸ ਜੀ ਦਾ ਨਾਮ, ਮੂਹਰੇ ਜਪ ਦਸਤ ਗੁਰੂ ਰਾਮਦਾਸ ਸਾਹਿਬ ਜੀ ਕੇ, ਕੱਲਾ ਕੱਲਾ ਪ੍ਰੂਫ ਤਾਂ ਲਿਖਿਆ ਹੋਇਆ, ਪਰ ਜੀਬੀ ਸਿੰਘ ਤਾਂ ਕਹਿੰਦਾ ਸਰੂਪ ਵੀ ਹੋਰ ਹੈ। ਮੰਨ ਲਾਂਗੇ ਕੱਲ ਨਹੀਂ? ਆਪਣੇ ਅਕੀਦੇ ਨੂੰ ਨਿਸ਼ਚਿਤ ਕਰੋ, ਖੜੋ ਕਿਸੇ ਗੱਲ ਤੇ। ਬੇਨਤੀ ਹੈ ਤੁਹਾਨੂੰ, ਕਿੰਨੀ ਦੇਰ ਅਸੀਂ ਰਹਿਤ ਮਰਜ਼ਾਦਾ ਦਾ ਪ੍ਰਚਾਰ ਕਰਨੇ ਆ ਤੇ ਚਾਲੀ ਸਾਲ ਰਹਿਤ ਮਰਜ਼ਾਦਾ ਦੇ ਨਾਮ ਤੇ ਕੌਮ ਤੋਂ ਪੈਸੇ ਬਟੋਰ ਕੇ ਮੁੜ ਕੇ ਬੰਦਾ ਕਹਿੰਦਾ ਇਹਨੂੰ ਵੀ ਹੁਣ ਨਹੀਂ ਮੈਂ ਮੰਨਦਾ। ਹੈ ਕੋਈ ਹੱਲ? ਕਿਸੇ ਚੀਜ਼ ਤੇ ਖੜੋ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ, ਮੇਰੀ ਗੱਲ ਗਲਤ ਹੋਵੇ ਤੇ ਮੇਰੀ ਗਲਤੀ ਵੇਖਿਓ, ਪਰ ਇੱਕ ਗੱਲ ਯਾਦ ਰੱਖੋ, ਨਿਹਚਾ ਰੱਖੋ ਕਿਸੇ ਗੱਲ।